ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਸਿੱਖਾਂ ਦੇ ਉੱਤੇ ਹਰ ਸਮੇਂ ਵੱਧ ਤੋਂ ਵੱਧ ਤਸ਼ੱਦਦ, ਵੱਧ ਤੋਂ ਵੱਧ ਮੁਸੀਬਤਾਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਆਉਂਦੀਆਂ ਰਹੀਆਂ ਨੇ ਤੇ ਅਜੇ ਵੀ ਚੱਲ ਰਹੀਆਂ ਨੇ। ਆਓ ਅੱਜ ਆਪਾਂ ਆਪ ਜੀ ਦੇ ਨਾਲ ਇੱਕ ਸਾਂਝ ਪਾਈਏ। ਜਿਸ ਵੇਲੇ ਉੱਨੀ ਸੌ ਚੁਰਾਸੀ ਦੇ ਵਿੱਚ ਇੱਕ ਐਸਾ ਦੌਰ ਚੱਲਿਆ ਕਿ ਸਾਡੇ ਸਿੱਖਾਂ ਨੂੰ ਖਤਮ ਕਰਨ ਦੀ ਕੋਈ ਕਸਰ ਨਾ ਛੱਡੀ ਗਈ। ਹਰ ਜਗ੍ਹਾ ਤੇ, ਹਰ ਟਾਹਲੀ ਦੇ ਨਾਲ, ਹਰ ਕਿੱਕਰ ਦੇ ਨਾਲ ਸਾਡੇ ਨੌਜਵਾਨ ਬੱਚਿਆਂ ਨੂੰ ਬੰਨ੍ਹ ਬੰਨ੍ਹ ਕੇ ਸ਼ਹੀਦ ਕੀਤਾ ਗਿਆ। ਆਓ ਉਹਨਾਂ ਦੇ ਵਿੱਚੋਂ ਹੀ ਜਲੰਧਰ ਜ਼ਿਲ੍ਹੇ ਦੇ ਪਿੰਡ ਧੀਰਪੁਰ ਦੇ ਨਿਵਾਸੀ ਭਾਈ ਗੁਰਦੇਵ ਸਿੰਘ ਦੇਬੂ, ਜਿਸ ਨੂੰ ਕਿ ਹਿੰਦੁਸਤਾਨੀ ਦਹਿਸ਼ਤਗਰਦ ਸਵਰਨੇ ਘੋਟਣੇ ਨੇ ਚੱਡੇ ਪਾੜਨ ਤੇ ਲੱਤਾਂ ਬਾਹਾਂ ਤੋੜਨ ਤੋਂ ਬਾਅਦ ਉਸ ਉੱਤੇ ਇੰਨਾ ਕੁ ਤਸ਼ੱਦਦ ਕੀਤਾ ਗਿਆ ਪਿਆਰਿਓ ਕਿ ਉਹਨਾਂ ਦੇ ਪੱਟ ਚੀਰ ਕੇ ਮਿਰਚਾਂ ਭਰ ਦਿੱਤੀਆਂ ਗਈਆਂ। ਗਰਮ ਸਰੀਏ ਕਰਕੇ ਸਰੀਰ ਵਿੱਚੋਂ ਦੀ ਆਰ ਪਾਰ ਲੰਘਾ ਦਿੱਤੇ ਗਏ। ਗਰਮ ਪ੍ਰੈਸਾਂ ਲਾ ਕੇ ਸਰੀਰ ਸਾੜ ਦਿੱਤਾ। ਪਰ ਜਦੋਂ ਭਾਈ ਦੇਬੂ ਦੀਆਂ ਅੱਖਾਂ ਵਿੱਚ ਉਹੀ ਮੁਸਕਾਨ ਤੇ ਚਮਕ ਦੇਖੀ ਤਾਂ ਜ਼ਾਲਮ ਸਵਰਨੇ ਘੋਟਣੇ ਨੇ ਉਸ ਦੀਆਂ ਅੱਖਾਂ ਕੱਢ ਦਿੱਤੀਆਂ। ਅਖੀਰ ਵਿੱਚ ਇੱਕ ਦੇਗ ਦੇ ਵਿੱਚ ਪਾਣੀ ਉਬਾਲਿਆ ਗਿਆ। ਪਾਣੀ ਉਬਾਲਦੇ ਦੇ ਵਿੱਚ ਭਾਈ ਗੁਰਦੇਵ ਸਿੰਘ ਨੂੰ ਚੁੱਕ ਕੇ ਦੇਗ ਵਿੱਚ ਬਿਠਾ ਦਿੱਤਾ ਪਿਆਰਿਓ, ਤੇ ਢੱਕਣ ਦੇ ਕੇ ਵਜਨ ਰੱਖ ਦਿੱਤਾ ਗਿਆ ਤੇ ਇਸ ਤਰ੍ਹਾਂ ਕਰਕੇ ਭਾਈ ਸਾਹਿਬ ਨੂੰ ਸ਼ਹੀਦ ਕੀਤਾ ਗਿਆ। ਧੰਨ ਸੀ ਉਹ ਭਾਈ ਦਿਆਲੇ ਦਾ ਵਾਰਸ ਸੂਰਮਾ, ਜਿਹੜਾ ਅਖੀਰਲੇ ਸਵਾਸਾਂ ਤੱਕ ਬਾਣੀ ਪੜ੍ਹਦਾ ਰਿਹਾ, ਪਰ ਜ਼ਾਲਮਾਂ ਮੂਹਰੇ ਸੀ ਨਹੀਂ ਕੀਤੀ। ਤੇ ਤਿੰਨ ਜੁਲਾਈ ਉੱਨੀ ਸੌ ਸਤਾਸੀ ਵਾਲੇ ਦਿਨ ਪੰਥ ਤੇ ਪੰਜਾਬ ਦੀ ਅਣਖ, ਗੈਰਤ ਤੇ ਆਜ਼ਾਦੀ ਲਈ ਜੂਝਣ ਵਾਲਾ ਸੂਰਮਾ ਸ਼ਹੀਦੀ ਪ੍ਰਾਪਤ ਗਿਆ।
ਸ਼ਹੀਦੀ ਜਾਮ ਪੀ ਗਿਆ, ਸ਼ਹੀਦੀ ਪ੍ਰਾਪਤ ਕਰ ਗਿਆ। ਜ਼ਾਲਮ ਪੁਲਿਸ ਆਪਣੀ ਇਸ ਕਰੂਰ ਹਰਕਤ ਨੂੰ ਲੁਕਾਉਣ ਲਈ ਭਾਈ ਸਾਹਿਬ ਦਾ ਸੰਸਕਾਰ ਛੇਤੀ ਕਰਨਾ ਚਾਹੁੰਦੀ ਸੀ, ਪਰ ਕਿਸੇ ਧਰਮੀ ਪੁਲਸੀਏ ਨੇ ਬਾਹਰ ਜਾ ਕੇ ਪਰਿਵਾਰ ਨੂੰ ਭਾਈ ਸਾਹਿਬ ਉੱਤੇ ਹੋਏ ਜ਼ੁਲਮਾਂ ਦੀ ਸਾਰੀ ਵਾਰਤਾ ਧਾਹਾਂ ਮਾਰ ਕੇ ਬਿਆਨ ਕੀਤੀ, ਦੱਸੀ ਤੇ ਨਾਲ ਇਹ ਵੀ ਦੱਸਿਆ ਕਿ ਜਲੰਧਰ ਦੇ ਸਿਵਲ ਹਸਪਤਾਲ 'ਚ ਭਾਈ ਗੁਰਦੇਵ ਸਿੰਘ ਦੇਬੂ ਦੀ ਲਾਸ਼ ਹੈ, ਆਓ ਉਸ ਨੂੰ ਲੈ ਆਓ, ਨਹੀਂ ਤੇ ਤੁਹਾਨੂੰ ਨਹੀਂ ਜੇ ਮਿਲਣੀ। ਪਰਿਵਾਰ ਵਾਲਿਆਂ ਨੇ ਤੇ ਪਿੰਡ ਵਾਲਿਆਂ ਨੇ ਰਲ ਕੇ ਲੋਕਾਂ ਦੇ ਸਹਿਯੋਗ ਦੇ ਨਾਲ ਰਾਤ ਨੂੰ ਹੀ ਹਸਪਤਾਲ ਨੂੰ ਘੇਰ ਲਿਆ। ਲੋਕਾਂ ਦੇ ਭਾਰੀ ਰੋਹ ਅੱਗੇ ਮਜਬੂਰਨ ਝੁਕਦਿਆਂ ਭਾਈ ਗੁਰਦੇਵ ਸਿੰਘ ਦਾ ਸਰੀਰ ਮੋੜਨਾ ਪਿਆ ਤੇ ਭਾਈ ਗੁਰਦੇਵ ਸਿੰਘ ਦੇਬੂ ਦੀ ਹਾਲਤ ਦੇਖ ਕੇ ਲੋਕਾਂ ਦਾ ਤਰਾਹ ਤਰਾਹ ਨਿਕਲ ਰਿਹਾ ਸੀ। ਉੱਚੀ ਉੱਚੀ ਸਾਰੀ ਦੁਨੀਆ ਧਾਹੀਂ ਮਾਰ ਰਹੀ ਸੀ ਕਿ ਉਸ ਦਾ ਸਾਰਾ ਸਰੀਰ ਚੀਰਿਆ, ਸਾੜਿਆ ਤੇ ਉਬਾਲਿਆ ਪਿਆ ਸੀ, ਜਿਵੇਂ ਕਿ ਆਲੂ ਦੀ ਛਿੱਲ ਲਹਿੰਦੀ ਹੈ। ਉਹਨਾਂ ਦੀ ਮਾਤਾ ਜੀ ਨੇ ਮਸਾਂ ਪਛਾਣਿਆ ਤੇ ਕਿਹਾ ਕਿ ਇਹ ਮੇਰਾ ਯੋਧਾ ਪੁੱਤ ਦੇਬੂ ਹੈ। ਜਦੋਂ ਭਾਈ ਸਾਹਿਬ ਦਾ ਇਸ਼ਨਾਨ ਕਰਾਉਣ ਲੱਗੇ ਤਾਂ ਪਿਤਾ ਜੀ ਨੇ ਪੱਟ ਚੋਂ ਕਿੰਨੀਆਂ ਸਾਰੀਆਂ ਮਿਰਚਾਂ ਕੱਢੀਆਂ ਜੋ ਜ਼ਾਲਮ ਪੁਲਿਸ ਨੇ ਤਸ਼ੱਦਦ ਦੌਰਾਨ ਭਰੀਆਂ ਸਨ। ਭਾਈ ਸਾਹਿਬ ਜੀ ਸ਼ਹੀਦੀ ਵੇਲੇ ਦੀ ਫੋਟੋ ਪਹਿਲੇ ਕਮੈਂਟ ਦੇ ਵਿੱਚ ਹੈ। ਗੁਰੂ ਸਵਾਰਿਓ, ਆਪ ਜੀ ਸਿੱਖ ਕੌਮ ਦੇ ਮਹਾਨ ਸ਼ਹੀਦ ਗੁਰਦੇਵ ਸਿੰਘ ਦੇਬੂ ਦੇ ਬਾਰੇ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਦੇ ਸੀ। ਆਸ ਹੈ ਗੁਰੂ ਸਵਾਰਿਓ ਪਿਆਰ ਸਤਿਕਾਰ ਦਾ ਸਬੂਤ ਦਿੰਦੇ ਹੋਏ ਸਰਵਣ ਕਰੋਗੇ। ਔਰ ਐਸੇ ਮਹਾਨ ਯੋਧੇ ਜੋ ਕਿ ਸਾਡੀ ਕੌਮ ਦੇ ਵਿੱਚ ਹੋਏ ਨੇ, ਇਸੇ ਤਰ੍ਹਾਂ ਹੀ ਕੁਝ ਅਣਗੌਲੇ ਸਿੱਖ ਵੀ ਹੋਏ ਨੇ ਜਿਨ੍ਹਾਂ ਦੀ ਬਾਬਤ ਅਜੇ ਤੱਕ ਇਤਿਹਾਸ ਦੇ ਵਿੱਚ ਕੋਈ ਸਮਝ ਨਹੀਂ ਹੈ। ਸੋ ਇਹ ਸੀ ਪਿਆਰਿਓ ਅੱਜ ਦਾ ਇਤਿਹਾਸ ਭਾਈ ਗੁਰਦੇਵ ਸਿੰਘ ਜੀ ਦੇਬੂ, ਜਿਨ੍ਹਾਂ ਨੂੰ ਭਾਈ ਦਿਆਲਾ ਜੀ ਤੋਂ ਬਾਅਦ ਦੇਗ ਦੇ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ। ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।